ਦੋ ਮੰਜ਼ਿਲਾ ਇਮਾਰਤ ਡਿੱਗ ਕੇ ਢੇਰ ਢੇਰੀ ਚੋਹਲਾ ਸਾਹਿਬ ਦੇ ਵਿੱਚ। ਆਈਲੈਟਸ ਸੈਂਟਰ, ਦਸ ਮਿੰਟ ਬੱਚਿਆਂ ਨੂੰ ਹੋਈ ਸੀ ਪਹਿਲਾਂ ਛੁੱਟੀ ਆਈਲੈਟਸ ਸੈਂਟਰ ਦੇ ਵਿੱਚੋਂ, ਦਸ ਮਿੰਟ ਬਾਅਦ ਡਿੱਗ ਕੇ ਢੇਰ ਢੇਰੀ ਹੋ ਗਈ ਬਿਲਡਿੰਗ। ਤਸਵੀਰਾਂ ਤੁਹਾਡੇ ਸਾਹਮਣੇ ਨੇ।
ਭਾਜੀ, ਇਹ ਮੇਰੀ ਬਿਲਡਿੰਗ ਦੇ ਲਾਗੇ ਇਹਨਾਂ ਦਾ ਕੰਮ ਚੱਲਦਾ ਪਿਆ ਸੀ ਤੇ ਇਹਨਾਂ ਨੇ ਕੱਲ ਘੱਟ ਤੋਂ ਘੱਟ ਦਸ ਦਿਨ ਤੋਂ ਇੱਧਰਲੀਆਂ ਨੀਹਾਂ ਪੁੱਟੀਆਂ ਸੀ ਤੇ ਬਾਅਦ ਦੂਜੇ ਪਾਸੇ ਜਦੋਂ ਮੇਰੇ ਹੱਥ ਵਾਲੇ ਪਾਸੇ ਪੁੱਟਣੀਆਂ ਸ਼ੁਰੂ ਕੀਤੀਆਂ ਸੀ, ਮੈਂ ਠੇਕੇਦਾਰ ਨੂੰ ਕਹਿ ਕੇ ਗਿਆ ਕਿ ਇੰਨੀਆਂ ਡੂੰਘੀਆਂ ਨੀਹਾਂ ਨਾ ਖੜੋ ਤੇ ਪੈਰ ਨਾ ਨਿਕਲ ਜਾਣ ਇਹਦੇ। ਸਾਡੀ ਪੁਰਾਣੀ ਬਿਲਡਿੰਗ ਬਣੀ ਘੱਟ ਤੋਂ ਘੱਟ ਦਸ ਗਿਆਰਾਂ ਸਾਲ ਪੁਰਾਣੀ ਬਿਲਡਿੰਗ, ਨੁਕਸਾਨ ਨਾ ਹੋਵੇ। ਇਹਨਾਂ ਨੇ ਭਾਜੀ ਹੁਣ ਮੌਕੇ ਤੇ ਆ ਕੇ, ਸਾਡੀ ਦੁਕਾਨ ਤੇ ਕੈਮਰਾ ਲੱਗਾ, ਉਹਦੀ ਰਿਕਾਰਡਿੰਗ ਹੈਗੀ ਆ, ਪੰਜ ਮਿੰਟ ਪਹਿਲਾਂ ਆ ਕੇ ਆਖਿਆ, ਯਾਰ ਤੁਹਾਡੀ ਬਿਲਡਿੰਗ ਐ ਟੇਢੀ ਜਿਹੀ ਹੋਈ ਜਾਂਦੀ ਆ। ਮੈਂ ਮੌਕੇ ਤੇ ਪਹੁੰਚਿਆ ਵਾਂ, ਜਿਹਦੀ ਬਿਲਡਿੰਗ ਉਹਨੇ ਆ ਕੇ ਦੱਸਿਆ ਵਾ। ਪੰਜਾਂ ਮਿੰਟਾਂ ਬਾਅਦ ਆ ਕੇ ਮੈਂ ਥੱਲੇ ਬਿਲਡਿੰਗ ਥੱਲੇ ਖਲੋਤਾ, ਮੈਨੂੰ ਠੇਕੇਦਾਰ ਨੇ ਆਵਾਜ਼ ਦਿੱਤੀ ਕਿ ਬਿਲਡਿੰਗ ਐ ਟੇਢੀ ਹੁੰਦੀ, ਥੱਲੇ ਨਾ ਆ ਜਾਓ। ਮੈਂ ਪਿਛਾਂਹ ਹੋਇਆ ਵਾਂ। ਦੋ ਮੰਜ਼ਿਲਾ ਬਿਲਡਿੰਗ ਆ, ਸੌ ਬਾਏ ਵੀਹ ਤੋਂ ਇੱਕੀ ਫੁੱਟ ਵਾ, ਉਹ ਸਾਰੀ ਢਹਿ ਢੇਰੀ ਹੋ ਗਈ ਆ।
ਇਹਦੇ ਵਿੱਚ ਕੀ ਕੀ ਵਰਕਿੰਗ ਕੀ ਹੁੰਦੀ ਹੈ ਇਹਦੇ ਵਿੱਚ?
ਵਰਕਿੰਗ ਥੱਲੇ ਭਾਜੀ ਫਰਨੀਚਰ ਅਲਮਾਰੀਆਂ ਦਾ ਗੋਦਾਮ ਸੀ। ਮੇਰਾ ਅੰਦਰ ਦੁਕਾਨ ਵਾ ਟੀਵੀ ਫਰਿੱਜਾਂ ਦੀ, ਉਹ ਗਾਹਕ ਨੂੰ ਆ ਕੇ ਵਿਖਾ ਦੇਈਦੀ, ਅਸੀਂ ਸ਼ਟਰ ਬੰਦ ਕਰ ਦੇਈਦਾ।
ਆਈਲੈਟ ਸੈਂਟਰ ਨਹੀਂ ਹੈ?
ਆਈਲੈਟ ਸੈਂਟਰ ਉਤਲੀ ਮ- ਉਤਲੀ ਮੰਜ਼ਿਲ ਤੇ ਆਈਲੈਟ ਸੈਂਟਰ ਸੀ। ਉਹ ਨਿਕਲ ਕੇ ਗਏ ਆ, ਹਾਰਡਲੀ ਪੰਦਰਾਂ ਮਿੰਟ ਹੋਏ ਆ। ਘੱਟ ਤੋਂ ਘੱਟ ਤੀਹ ਤੋਂ ਪੈਂਤੀ ਬੱਚੇ ਹੁੰਦੇ ਉੱਥੇ।
ਇਹ ਕਿੰਨਾ ਕੁ ਸਮਾਂ ਹੋ ਗਿਆ ਬਣੇ ਨੂੰ ਇਹਨੂੰ?
ਇਹਨੂੰ ਘੱਟ ਤੋਂ ਘੱਟ ਵੀ ਬਣੇ ਨੂੰ ਦਸ ਤੋਂ ਗਿਆਰਾਂ ਸਾਲ ਹੋ ਗਏ ਆ ਜੀ।
ਤੁਹਾਨੂੰ ਲੱਗਦਾ ਨਹੀਂ ਪੂਰਾ ਮਜ਼ਬੂਤ ਨਹੀਂ ਜਿੱਦਾਂ ਬਣਾਇਆ ਗਿਆ?
ਨਹੀਂ, ਪੂਰਾ ਮਜ਼ਬੂਤੀ ਨਾਲ ਭਾਜੀ, ਸਾਰਾ A to Z ਮਜ਼ਬੂਤੀ ਨਾਲ ਬਣਾਇਆ ਗਿਆ। ਜਿਹੜਾ ਕਿਰਾਏਦਾਰ ਆਂਦਾ ਅਕਸਰ, ਉਹਦਾ ਆਈਲੈਟ ਸੈਂਟਰ ਆ, ਉਹਨੇ ਪਟਾ ਕਰਾਇਆ, ਸਰਕਾਰ ਮਨਜ਼ੂਰਸ਼ੁਦਾ, ਮਤਲਬ ਕਿ ਆਈਲੈਟ ਸੈਂਟਰ ਵਾ, ਤੇ ਉਹ ਸਭ ਤੋਂ ਫੇਰ ਹੀ ਆਈਲੈਟ ਸੈਂਟਰ ਪਾਸ ਹੁੰਦਾ ਵਾ। ਤੇ ਇਹ ਚ ਨਾਲ ਹੀ ਗੱਲ ਹੀ ਨਹੀਂ, ਦਸ ਗਿਆਰਾਂ ਸਾਲ ਤੋਂ ਜੇ ਬਿਲਡਿੰਗ ਪਈ ਆ, ਗਾਹਕ ਨੂੰ ਅਸੀਂ ਉੱਥੋਂ ਤੋਰਨ ਦਾ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤਕਰੀਬਨ?
ਇਹ ਤੇ ਜੀ ਇਦਾਂ ਮੈਂ ਵਰਬਲੀ ਕੁਛ ਨਹੀਂ ਦੱਸ ਸਕਦਾ, ਪਰ ਦੋ ਮੰਜ਼ਿਲਾ ਬਿਲਡਿੰਗ ਹੀ, ਅ- ਥੱਲੇ ਸਮਾਨ ਪਿਆ ਸੀ। ਪ੍ਰਸ਼ਾਸਨ ਤੋਂ ਕਿ ਜਦੋਂ ਅਸੀਂ ਇਹਨਾਂ ਨੂੰ ਆਖ ਕੇ ਗਏ ਆ, ਸਭ ਕੁਝ ਕਹਿ ਕੇ ਗਏ ਆ, ਫਿਰ ਵੀ ਇਹਨਾਂ ਨੇ ਅਣਗਹਿਲੀ ਕੀਤੀ ਆ। ਇਹਨਾਂ ਦੀ ਅਣਗਹਿਲੀ ਕਾਰਨ ਮੇਰੀ ਦੁਕਾਨਦਾਰੀ, ਰੋਜੀ ਰੋਟੀ ਸਭ ਤੋਂ ਨੁਕਸਾਨ ਹੋਇਆ। ਬਾਈ ਚਾਂਸ ਕੋਈ ਉੱਥੇ ਆਈਲੈਟ ਸੈਂਟਰ ਦਾ ਬੱਚਾ ਪੂਰਾ ਹੋ ਜਾਂਦਾ, ਸੱਟ ਲੱਗ ਜਾਂਦੀ, ਉਹਦੀ ਭਰਪਾਈ ਕਿਹਨੇ ਕਰਨੀ ਹੈ? ਮੇਰਾ ਹੁਣ ਤੇ ਸਾਰੇ ਰਕਮ ਦਾ, ਸਾਰੀ ਬਿਲਡਿੰਗ ਦਾ, ਮੇਰੇ ਸੋਰਸ ਆਫ ਇਨਕਮ ਦਾ ਨੁਕਸਾਨ ਹੋਇਆ ਵਾ ਕਿ ਮੈਂ ਗਾਹਕ ਨੂੰ ਕੋਈ ਅਲਮਾਰੀ ਵੇਚਦਾ ਜਾਂ ਕੋਈ ਕਰਦਾ, A to Z ਨੁਕਸਾਨ ਹੋਇਆ ਵਾ।
ਤੇ ਅਜੇ ਸਾਨੂੰ ਦਸ ਕੁ ਮਿੰਟ ਹੀ ਹੋਏ ਆ ਇੱਥੇ ਬੱਚਿਆਂ ਨੂੰ ਛੁੱਟੀ ਕਰਕੇ ਅਸੀਂ ਘਰੇ ਗਏ ਆ ਤੇ ਅਸੀਂ ਘਰੇ ਜਾਂਦੇ ਸਾਨੂੰ ਫਿਰ ਫੋਨ ਕਾਲ ਆ ਗਈ ਬੈਕ ਮਗਰ ਕਿ ਤੁਹਾਡੀ ਬਿਲਡਿੰਗ ਡਿੱਗ ਪਈ ਆ। ਅਸੀਂ ਸ਼ੁਕਰ ਮਨਾਉਂਦੇ ਆ ਕਿ ਅਸੀਂ ਸਵੇਰ ਦੇ ਇੱਥੇ ਹਾਂ, ਅਸੀਂ ਥੱਲੇ ਨਹੀਂ ਆ ਗਏ। ਦਸ ਕੁ ਮਿੰਟ ਹੀ ਹੋਏ ਸਾਨੂੰ ਇੱਥੋਂ ਨਿਕਲਿਆ ਨੂੰ, ਸਾਡੇ ਮਗਰ ਇਹ ਕੰਮ ਹੋ ਗਿਆ ਵਾ। ਤੇ ਹੁਣ ਰਹਿ ਕੁਛ ਨਹੀਂ ਗਿਆ, ਸਾਰਾ ਕੁਝ ਢਹਿ ਢੇਰੀ ਹੋ ਗਿਆ ਵਾ ਨੀਚੇ ਹੀ।
ਕਿੰਨਾ ਕੁ ਸਮਾਂ ਤੋਂ ਤੁਸੀਂ ਆਈਲੈਟ ਸੈਂਟਰ ਚਲਾ ਰਹੇ ਸੀ?
ਦੋ ਸਾਲ ਹੋ ਗਏ ਵੀਰ ਜੀ।
ਕਿੰਨੇ ਕੁ ਬੱਚੇ ਆਉਂਦੇ?
ਬੱਚੇ ਆਪਣੇ ਤੇ ਵੀਰ ਜੀ ਪੰਤਾਲੀ ਪੰਜਾਹ ਰਹਿੰਦੇ ਆ। ਹਾਂਜੀ।
ਬਚਾਅ ਹੋਇਆ ਬੱਚਿਆਂ ਦਾ?
ਬੱਚਿਆਂ ਦਾ ਵੀਰ ਜੀ ਬਚਾਅ ਹੋ ਗਿਆ, ਤੁਹਾਨੂੰ ਦੱਸਿਆ ਦਸ ਮਿੰਟ ਪਹਿਲਾਂ ਹੀ ਅਸੀਂ ਛੁੱਟੀ ਕੀਤੀ ਆ ਤੇ ਬੱਚਿਆਂ ਦਾ ਚਲ ਬਚਾਅ ਹੋ ਗਿਆ ਵਾ। ਜੇ ਕੋਈ ਵਾਧਾ ਘਾਟਾ ਹੋ ਜਾਂਦਾ, ਹਾਂਜੀ, ਜਾਨੀ ਨੁਕਸਾਨ ਦਾ ਬਚਾਅ ਹੋ ਗਿਆ ਵਾ।
ਜਾਨੀ ਨੁਕਸਾਨ ਦਾ ਬਚਾਅ ਹੋਇਆ।
ਜੇ ਕੋਈ ਵਾਧਾ ਘਾਟਾ ਹੋ ਜਾਂਦਾ ਤੇ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਨਹੀਂ।
ਬਿਲਡਿੰਗ ਭਾਜੀ ਆਪਾਂ ਲਈ ਆ ਲਾਗੇ ਜਗ੍ਹਾ ਜੋ ਅ, ਇਹਦੀ ਹੁੰਦੀ ਹੈ ਨਾ ਵਾਂਦ, ਵਾਂਦ ਤੋਂ ਸਿਰਫ ਫੁੱਟ ਇੱਕ ਨੀਂਹ ਸਾਡੀ ਡੂੰਘੀ ਅਸੀਂ ਪੁੱਟੀ ਆ ਵਾਂਦ ਤੋਂ। ਵੇਖੋ, ਸੜਕਾਂ ਤੋਂ ਉੱਚੀਆਂ ਹੁੰਦੀਆਂ ਲਾਗੇ, ਅਸੀਂ ਵਾਂਦ ਤੋਂ ਇੱਕ ਫੁੱਟ ਸਾਡੀ, ਇਹ ਜਦੋਂ ਰੋ- ਰੋੜੇ ਰਾੜੇ ਜੇ ਚੁੱਕਣਗੇ ਆਪੇ ਪਤਾ ਲੱਗ ਜਾਣਾ ਆਪਾਂ ਨੂੰ ਜੋ ਜਾਂਚ ਹੋਊਗੀ।
ਹਾਂਜੀ, ਬਿਲਕੁਲ।
ਇੱਕ ਫੁੱਟ ਅਸੀਂ ਅ, ਉਹ ਪੁੱਟੀ ਆ ਨਹੀਂ। ਇਹਨਾਂ ਦੀ ਜਿਹੜੀ ਬਿਲਡਿੰਗ ਸੀ, ਦੋ ਮੰਜ਼ਲੀ ਇਹਨਾਂ ਦੀ ਬਿਲਡਿੰਗ ਸੀ, ਉਹ ਪਹਿਲਾਂ ਹੀ ਇੰਨੀ ਕਮਜ਼ੋਰ ਸੀ, ਅਸੀਂ ਇਹਨਾਂ ਨੂੰ ਦੋ ਵਾਰੀ ਜਾ ਕੇ ਕਹਿ ਚੁੱਕੇ ਹਾਂ ਵੀ ਭਾਈ ਇਹਦਾ ਕੋਈ ਹੀਲਾ ਕਰੋ।
ਅੱਛਾ। ਹੂੰ।
ਇਹ ਬਿਲਡਿੰਗ ਪਹਿਲਾਂ ਹੀ ਇੰਨੀ ਜ਼ਿਆਦਾ ਕਮਜ਼ੋਰ ਸੀ ਕਿ ਉਹ ਅ, ਮਤਲਬ ਇਹਨਾਂ ਜੈਕ ਜੁਕ ਲਾ ਕੇ ਉਹਨਾਂ ਨੂੰ ਸੈੱਟ ਕਰਾਇਆ ਕੁਛ ਸਾਲ ਪਹਿਲਾਂ, ਠੀਕ ਹੈ ਨਾ ਜੀ?
ਹੂੰ।
ਪੈਰ ਪੂਰ ਉਹਦੇ ਪਹਿਲਾਂ ਹੀ ਉਹੋ ਜਿਹੇ ਸੀ। ਅਸੀਂ ਤੇ ਬਿਲਕੁਲ ਉਹਦੇ ਲਾਗੇ ਮਜ਼ਬੂਤੀ ਵਾਲਾ ਕੰਮ ਕਰਨ ਲੱਗੇ ਹਾਂ, ਡੇਢ ਡੇਢ ਫੁੱਟ ਚੌੜੇ ਪਿੱਲਰ ਭਰਨ ਲੱਗੇ ਹਾਂ ਵੀ ਇਹਨਾਂ ਦੀ ਵੀ ਬਿਲਡਿੰਗ ਸੇਫ ਹੋ ਜਾਣੀ ਸੀ।
ਹਾਂਜੀ।
ਇਹੋ ਜਿਹਾ ਕੰਮ ਕਰਨ ਲੱਗੇ ਹਾਂ, ਚੰਗਾ ਕੰਮ ਕਰਨ ਲੱਗੇ ਹਾਂ। ਹੁਣ ਮਾੜੀ ਕਿਸਮਤ ਇਹਨਾਂ ਦੀ ਜਾਂ ਕੁਛ ਲਾ ਲਓ, ਸਾਡਾ ਵੀ ਕੰਮ ਸਾਰਾ ਰੁਕ ਗਿਆ। ਸਾਡਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ, ਕੋਈ ਸਾਡਾ ਵਾਹ ਵਾਸਤਾ ਨਹੀਂ। ਵੇਖੋ, ਆਪਾਂ ਕੋਈ ਜਗ੍ਹਾ ਲੈਂਦੇ ਹਾਂ, ਉਹ ਜਗ੍ਹਾ ਲੈਂਦੇ, ਉੱਥੇ ਬਿਲਡਿੰਗ ਤੇ ਬਣਾਵਾਂਗੇ ਹੀ, ਨੀਂਹ ਪੁੱਟ ਕੇ ਬਣਾਵਾਂਗੇ।
ਹਾਂਜੀ। ਬਿਲਕੁਲ।
ਜੇ ਆਪਾਂ ਨੀਂਹ ਪੁੱਟ ਕੇ ਬਿਲਡਿੰਗ ਨਹੀਂ ਬਣਾਵਾਂਗੇ ਤੇ ਜੋ ਹਾਲ ਇਹਨਾਂ ਦਾ ਆ, ਉਹ ਕੱਲ੍ਹ ਨੂੰ ਸਾਡਾ ਹੋ ਜਾਣਾ ਸੀ। ਹੈ ਗੱਲ ਨਾ ਜੀ? ਬਸ ਸਾਡਾ ਕੋਈ ਵੀ ਕਸੂਰ ਨਹੀਂ ਆ। ਕਾਰਨ ਇਹ ਆ ਕਿ ਇਹਨਾਂ ਦੀ ਬਿਲਡਿੰਗ ਬੇਹੱਦ ਕਮਜ਼ੋਰ ਸੀ। ਇਹ ਆਂਢ ਗੁਆਂਢ ਜਿੰਨੇ ਆ, ਤੁਹਾਨੂੰ ਇਲਾਕਾ ਵੀ ਦੱਸ ਦੂਗਾ ਵੀ ਇਹਨਾਂ ਬਹੁਤ ਅ, ਮਾੜਾ ਮਿਸਤਰੀ ਲਾਇਆ ਜਾਂ ਮਾੜਾ ਮਟੀਰੀਅਲ ਵਰਤਿਆ ਤੇ ਉਹ ਅ, ਤਹਿਸ ਨਹਿਸ ਹੋ ਗਿਆ।
ਹੂੰ। ਹੂੰ।
ਸਾਨੂੰ ਵੀ ਦੁੱਖ ਆ।